ਜਿਹੜਾ ਬੰਦਾ ਉਹਦੇ ਵਿੱਚ ਇਥੋਂ ਇਹਨੂੰ ਕਲੀਅਰ ਹੋਣਾ ਹੈ 101% ਕਲੀਅਰ ਹੋਣਾ ਇਹਦੇ ਚ ਕਿੰਤੂ ਪ੍ਰਿੰਤੂ ਕੁਝ ਵੀ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਆਇਆ ਫੋਰਸ ਨੂੰ ਟੈਸਟ ਨਾ ਕਰਿਓ ਆਪਦੇ ਬੱਚਿਆਂ ਦੇ ਇਮਤਿਹਾਨ ਐਨੀ ਜਿਹੜੀ ਆਪਾਂ 300 400 ਬੰਦਾ ਤੋਂ 3000 ਫੋਰਸ ਨਾਲ ਨਾ ਅਸੀਂ ਲੜਨਾ ਆਏ ਆ ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ ਪ੍ਰੈਸ ਇੱਥੇ ਸਾਰੀ ਖੜੀ ਐ ਤੁਸੀਂ ਉਸ ਕੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀ ਬਸਰ ਲਾਉਣੀ ਐ ਤੁਸੀਂ ਉਹਦੇ ਵਿੱਚ ਆਪੇ ਮੈਂ ਨਹੀਂ ਚਾਹੁੰਦਾ ਇਹ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ ਹੋਰ ਬਣ ਜੂ ਅਸੀਂ ਆਪਦੇ ਬਾਬੂਆ ਨੂੰ ਟਿੱਕਦੇ ਬਾਬੂਆ ਨੂੰ ਘੜੀ ਤੇ ਚਾਚੇ ਤਾਇਆ ਨੂੰ ਘੜੀ ਤੇ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ ਕਿ ਅਸੀਂ ਸਰਕਾਰ ਨਾਲ ਚੋਣੇ ਆ ਇਸ ਕਰਕੇ ਆ ਸਾਡੇ ਮੈਜਿਸਟਰ ਸਾਹਿਬ ਨਾਲ ਹੈ ਇਹ ਤੁਹਾਨੂੰ ਜਿਹੜੀ ਇਹ ਗੱਲ ਕਹਿ ਦੱਸਣਗੇ ਵੀ ਜਿਹੜਾ ਚਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਚਾਰ ਤੋਂ ਜਿਹੜੇ ਵੱਧ ਬੰਦੇ ਬਾਪੂ ਆਹੀ ਗੱਲ ਆ ਜਿਹੜੀ ਗੱਲ ਕਹਿੰਦੇ ਹੋ ਨਾ ਤੁਹਾਡਾ ਪੁੱਤ ਹੈ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ ਕੱਟਾ ਇੱਕ ਮਿੰਟ ਇਹ ਆਪਣੇ ਆਪਣੇ ਆਪਦੇ ਆ ਆਪਣੇ ਪਿੰਡਾਂ ਤੋਂ ਆ ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ ਤੁਹਾਡੇ ਤੋਂ ਕਿੰਨੇ ਆਦੇ ਮੁਲਾਜ਼ਮ ਆ ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂ ਗੇ ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ ਕਿਉਂਕਿ ਜਿਹੜੇ ਆਪਣੇ ਵੱਸ ਤੋਂ ਫੌਜ 'ਚ ਭਰਤੀ ਹੋ ਜਾਓ ਪੁਲਿਸ 'ਚ ਭਰਤੀ ਹੋ ਜਾਓ ਨਹੀਂ ਇਹਦੇ ਵਿੱਚ ਨਾ ਜੀ ਜਮੀਨ ਦਾ ਹੀ ਛੋਟੇ ਕੋਲੇ ਵੀ ਹੂ ਸਰ ਜਮੀਨ ਦਾ ਛੋਟੇ ਕੋਲੇ ਵੀ ਹੂ ਹਾਂ ਹੈ ਕੀ ਆ ਠੀਕ ਹੈ ਸ਼ੁਕਰੀਆ ਮੈਂ ਬਿਲਕੁਲ ਬਿਲਕੁਲ ਉਹ ਵੀ ਖੋਈ ਜਾਊਗੀ ਹਾਂ ਬਿਲਕੁਲ ਬਿਲਕੁਲ ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਮੈਂ ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ ਕੱਲਾ-ਕੱਲਾ ਬੰਦਾ ਇੱਕ ਬੰਦਾ ਆਊਗਾ ਇਹੋ ਜੇ ਸਵਾਲ ਕਰੂਗਾ ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ 扑ਕਾ ਕੇ ਮਾਹੌਲ ਖਰਾਬ ਕਰਨਾ ਅਸੀਂ ਹੋਣ ਨਹੀਂ ਦੇਣਾ ਪਰ ਜਿਹੜਾ ਬੰਦਾ ਉਹੋ ਜਾਂ ਕਰੂਗਾ ਆਡੈਂਟੀਫਾਈ ਹੋਊਗਾ ਉਹਨੂੰ ਮੁਕਤਣਾ ਪਊਗਾ ਇਹ ਗੱਲ ਮੈਂ ਇੱਕ ਜ਼ਿੰਮੇਵਾਰ ਹੋਰ ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਗੱਲ ਕਹਿਣਾ ਨਾ ਤੇ ਜਿਹੜਾ ਉਹਨਾਂ ਨੂੰ ਢੁਕਾ ਕੇ ਖਰਾਬ ਕਰਨ ਦੀ ਆ ਸਾਰਿਆਂ ਦੀ ਡਿਊਟੀ ਇਹ ਆ ਬਜ਼ੁਰਗ ਤੇ ਕਿਸੇ ਨੂੰ ਐ ਨਹੀਂ ਕਹਿਣਾ ਉਹਨਾਂ ਨੂੰ ਕਹਿਣਾ ਹੈ ਜੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਕਾਰ ਦੇ ਨਾਲ ਕਿਸੇ ਨੂੰ ਕੋਈ ਤੱਕ ਨਹੀਂ ਕਹਿਣਾ ਅਸੀਂ ਜਦੋਂ ਫੈਸਲਾ ਹੋ ਗਿਆ ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ ਜੇਕਰ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ ਬਜ਼ੁਰਗਾਂ ਦੀਆਂ ਪੱਕਾ ਲਾਉਂਗਾ ਜਾਂ ਪੁਲਿਸ ਦੀਆਂ ਪੱਕਾ ਲਾਉਂਗਾ ਉਹ ਹੋਣ ਨਹੀਂ ਦੇਣਾ ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ ਇਸ ਕਰਕੇ ਮੇਰੀ ਰਿਕਵੈਸਟ ਦੁਆਰਾ ਹੈ ਆਪਦੇ ਬੱਚੇ ਦਾ ਉਹਦੀ ਪੋਸਟ ਗੱਲ ਨੂੰ ਸਾਰੀ ਫੋਰਸ ਦੇ ਵਿੱਚ ਮਜਿਸਟ੍ਰੇਟ ਸਾਹਿਬ ਤੁਹਾਨੂੰ ਇੱਕ ਮਜਿਸਟ੍ਰੇਟ ਨਹੀਂ ਘੱਟੋ-ਘੱਟ 8-10 ਤੋਂ ਜ਼ਿਆਦਾ ਮਜਿਸਟ੍ਰੇਟ ਆ ਸੀਨੀਅਰ ਲੈਵਲ ਦੇ ਪੀਸੀ ਏਡੀਸੀ ਲੈਵਲ ਦੇ ਅਧਿਕਾਰੀ ਆ ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਇਸ ਕਰਕੇ ਇਹਨੂੰ ਤੁਸੀਂ ਪੰਜ ਤੋਂ ਪੰਜ ਵੰਦਵੰਦ ਅਕਤਰ ਨਹੀਂ ਹੋ ਸਕਦੇ ਤੁਹਾਨੂੰ ਰਿਕਵੈਸਟ ਕਰਾਂਗੇ ਤੁਸੀਂ ਆਜੋ ਸਰਾਰਤੀ ਨੂੰ ਆਡੈਂਟੀਫਾਈ ਜ਼ਰੂਰ ਕਰਾਂਗੇ ਜਿਹੜਾ ਸਰਾਰਤ ਕਰਨਾ ਚਾਹੁੰਦਾ ਹੈ ਚਾਲ ਪੁੱਛ ਕੇ ਆਪ ਦਾ ਨੁਕਸਾਨ ਦੇਖੋ ਜੇ ਆਪਾਂ ਨੂੰ ਪਤਾ ਹੈ ਹਾਂਜੀ ਨਹੀਂ 6 ਮਹੀਨਾ ਨਹੀਂ ਬਿਲਕੁਕੁਲ ਠੀਕ ਹੈ ਤੁਹਾਡੀ ਗੱਲ ਜੇ ਤੁਹਾਡਾ ਸਵਾਲ ਆ 6 ਮਹੀਨੇ 6 ਮਹੀਨੇ ਦੇ ਨਾਲ ਤੁਹਾਨੂੰ ਅਸੀਂ ਇੱਥੇ ਰਿਮੂਵ ਕਰਨਾ 6 ਮਹੀਨੇ ਦੇ ਨਾਲ ਬਸਾ ਹੈ ਕਿ ਹਾਂ ਮੈਂ ਕੋਈ ਨਹੀਂ ਦੇਖੋ ਕਿ ਇੰਨਾ ਨਾ ਲੰਮਾ ਟਾਈਮ